ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਨਜ਼ਰਬੰਦ sukhpal singh khaira ਨੂੰ ਮਿਲਣ ਦੇ ਲਈ ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ charanjit singh channi, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਪਹੁੰਚੇ। ਪ੍ਰਤਾਪ ਸਿੰਘ ਬਾਜਵਾ ਮੀਡੀਆ ਦੇ ਨਾਲ ਰੂਬਰੂ ਨਹੀਂ ਹੋਏ ਅਤੇ ਦੂਸਰੇ ਪਾਸੇ charanjit singh channi ਨੇ ਕਿਹਾ, sukhpal singh khaira ਨੂੰ ਸਰਕਾਰ ਦੇ ਵੱਲੋਂ ਬਹੁਤ ਤੰਗ ਕੀਤਾ ਗਿਆ। ਚੰਨੀ ਨੇ ਵੀ ਕਿਹਾ ਕਿ sukhpal singh khaira ਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਖੈਰਾ ਦੇ ਉੱਤੇ ਹੋਰ ਵੀ ਕੇਸ ਪਾਏ ਜਾਣਗੇ, ਕਿਉਂਕਿ ਪਹਿਲਾਂ ਕੁਲਬੀਰ ਜੀਰਾ ਤੇ ਕੇਸ ਪਾਇਆ ਗਿਆ ਸੀ, ਜਦੋਂ ਨਿਕਲਣ ਲੱਗਾ ਤਾਂ ਇੱਕ ਹੋਰ ਕੇਸ ਪਾ ਦਿੱਤਾ। ਫਿਰ ਇਹ ਧੱਕਾਸ਼ਾਹੀ ਵਾਲੀ ਸਰਕਾਰ ਹੈ। ਚੰਨੀ ਨੇ ਕਿਹਾ ਕਿ ਇਹ ਸਾਰਾ ਕੁਝ ਲੀਡਰਸ਼ਿਪ ਨੂੰ ਖਤਮ ਕਰਨ ਵਾਸਤੇ, ਵਿਰੋਧ ਨੂੰ ਦਬਾਉਣ ਵਾਸਤੇ ਕੀਤਾ ਜਾ ਰਿਹਾ ਹੈ।
ਅੱਜ ਮੈਂ ਸਰਦਾਰ sukhpal singh khaira, ਜਿਹੜੇ ਕਿ ਸਰਕਾਰ ਦੀਆਂ ਵਧੀਕੀਆਂ ਕਾਰਨ ਅੱਜ ਨਾਭਾ ਜੇਲ੍ਹ 'ਚ ਹੈ, ਉਹਨਾਂ ਨੂੰ ਮਿਲ ਕੇ ਆਇਆ। ਹਾਲਾਂਕਿ ਬਹੁਤ ਪ੍ਰੈਸ਼ਰ ਹੈ ਉਹਨਾਂ 'ਤੇ, ਬਹੁਤ ਜ਼ਿਆਦਾ ਉਹਨਾਂ ਨੂੰ ਤੰਗ ਕੀਤਾ ਗਿਆ ਪਿਛਲੇ ਦਿਨਾਂ 'ਚ, ਪਰ ਫਿਰ ਵੀ ਉਹ ਬਿਲਕੁਲ ਮਰਦਾਂ ਦੀ ਤਰ੍ਹਾਂ ਉਹਨਾਂ ਦਾ ਮਨੋਬਲ ਬਹੁਤ ਅੱਛਾ ਹੈ ਅਤੇ ਮੈਨੂੰ ਇਸ ਗੱਲ ਨੂੰ ਚੰਗਾ ਲੱਗਿਆ ਕਿ ਉਹ ਮਨੋਬਲ ਉਹਦਾ ਅੱਛਾ ਹੈ। ਇਹ ਜਿਹੜਾ ਇਹਨਾਂ ਪਰ ਕੇਸ ਬਣਾਏ ਜਾ ਰਹੇ ਹੈ ਜਾਂ ਬਣਾਇਆ ਗਿਆ ਹੈ, ਇਹ ਟੋਟਲੀ ਇੱਕ ਵੈਂਡੇਟਾ ਹੈ। ਹਰ ਤਰ੍ਹਾਂ ਦੇ ਨਾਲ ਉਸ ਦੀ ਆਵਾਜ਼ ਨੂੰ ਔਰ ਲੋਕਾਂ ਦੀ ਆਵਾਜ਼ ਨੂੰ ਜਿਹੜਾ ਦਬਾਉਣ ਦੀ ਇੱਕ ਬਹੁਤ ਬੜੀ ਸਾਜ਼ਿਸ਼ ਔਰ ਕੋਸ਼ਿਸ਼ ਹੈ ਔਰ ਬੜੀ ਤਕੜੀ ਸਾਜ਼ਿਸ਼ ਕਰਕੇ ਇਹਨਾਂ ਨੂੰ ਫਸਾਇਆ ਗਿਆ ਹੈ। ਅਤੇ ਮੈਨੂੰ ਇਹ ਵੀ ਖਦਸ਼ਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕੇਸ ਇਹਦੇ 'ਤੇ ਪਾਏ ਜਾਣਗੇ, ਕਿਉਂਕਿ ਉਹ ਸਾਡਾ ਕੁਲਬੀਰ ਸਿੰਘ ਜੀਰੇ ਨੂੰ ਫੜਿਆ ਹੋਇਆ ਸੀ, ਉਹ ਨਿਕਲਣ ਲੱਗਿਆ ਇੱਕ ਹੋਰ ਕੇਸ ਪਾ ਤਾ, ਹੁਣ ਇਹਦੀ ਜ਼ਮਾਨਤ ਹੋਣ ਲੱਗੇਗੀ ਤਾਂ ਹੋਰ ਕੇਸ ਪਾਉਣਗੇ। ਇਹ ਸਰਕਾਰ ਇਸੇ ਤਰ੍ਹਾਂ ਚੱਲ ਰਹੀ ਹੈ ਅਤੇ ਇਸੇ ਤਰ੍ਹਾਂ ਇਹਨਾਂ ਨੇ ਕਰਦੇ ਰਹਿਣਾ ਧੱਕਾਸ਼ਾਹੀ। ਅਤੇ ਕਾਂਗਰਸ ਪਾਰਟੀ ਔਰ ਹਰ ਪੰਜਾਬ ਦਾ ਬੰਦਾ ਇਸ ਗੱਲ ਨੂੰ ਸਮਝਦਾ ਹੈ ਕਿ ਇਹ ਸਾਰਾ ਕੁਛ ਲੀਡਰਸ਼ਿਪ ਨੂੰ ਖਤਮ ਕਰਨ ਵਾਸਤੇ ਕੀਤਾ ਜਾ ਰਿਹਾ ਹੈ, ਵਿਰੋਧ ਨੂੰ ਦਬਾਉਣ ਵਾਸਤੇ ਕੀਤਾ ਜਾ ਰਿਹਾ ਹੈ ਅਤੇ ਪੰਜਾਬੀਆਂ ਨੂੰ ਦਬਾ ਕੇ ਰਾਜ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਕਰ ਰਹੀ ਹੈ। ਇਹ ਅੱਜ ਮੈਂ ਇੱਥੇ ਜਾ ਕੇ ਜਦੋਂ ਆਇਆ ਤਾਂ ਮੈਂ ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜੀ ਧੱਕੇਸ਼ਾਹੀ ਦੀ ਰਾਜਨੀਤੀ ਹੋ ਰਹੀ ਹੈ, ਇਹ ਕੋਈ ਭ੍ਰਿਸ਼ਟਾਚਾਰ ਖਤਮ ਕਰਨ ਦੀ ਰਾਜਨੀਤੀ ਨਹੀਂ ਹੈ, ਇਹ ਕੋਈ ਕ੍ਰਾਈਮ ਖਤਮ ਕਰਨ ਦੀ ਰਾਜਨੀਤੀ ਨਹੀਂ ਹੈ। ਇਹ ਪੰਜਾਬ ਦੇ ਵਿੱਚੋਂ ਜਿਹੜੇ ਚੋਣਵੇਂ ਬੰਦੇ ਹੈ, ਜਿਹੜੇ ਵਿਰੋਧ ਕਰਦੇ ਹੈ, ਜਿਹੜੇ ਇਨਕਲਾਬੀ ਹੈ, ਜਿਹੜੇ ਪੰਜਾਬ ਦੀ ਗੱਲ ਕਰਦੇ ਹੈ, ਜਿਹੜੇ ਇਹਨਾਂ ਦੀਆਂ ਕੁਰੀਤੀਆਂ ਨੂੰ ਦਰਸਾਉਂਦੇ ਹੈ, ਜਿਹੜੇ ਇਹਨਾਂ ਦੀ ਲੁੱਟ ਨੂੰ ਸਾਹਮਣੇ ਕਰਦੇ ਹੈ, ਉਹਨਾਂ ਦੇ ਪਰਚੇ ਕਰਦੇ ਹੈ। ਇਹ ਆਉਣ ਵਾਲੇ ਦਿਨਾਂ 'ਚ ਹੋਰਾਂ 'ਤੇ ਵੀ ਹੋਣਗੇ, ਸਾਡੇ 'ਤੇ ਵੀ ਹੋਣਗੇ, ਲੇਕਿਨ ਅਸੀਂ ਪੰਜਾਬ ਦੀ ਆਵਾਜ਼ ਨੂੰ ਬੁਲੰਦ ਰੱਖਣਾ ਅਤੇ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਅਜਿਹੇ ਬੰਦੇ ਜਿਹੜੇ sukhpal khaira ਵਰਗੇ ਹੈ, ਇਹਨਾਂ ਦਾ ਸਾਥ ਦਿਓ।
ਅਕਾਲੀ ਦਲ ਤੇ ਵੀ ਸ਼ਿਕੰਜਾ ਕਸਿਆ, ਬੰਟੀ ਰੋਮਾਣੇ ਨੂੰ ਵੀ ਗ੍ਰਿਫਤਾਰ ਕੀਤਾ ਗਿਆ।
ਦੇਖੋ, ਬੰਟੀ ਰੋਮਾਣਾ ਕਿਆ ਗੱਲ ਹੈ ਜਿਹੜੀ ਗੱਲ 'ਚ ਫੜਿਆ ਉਹ?
ਬਿਨਾਂ ਮਤਲਬ ਮੈਂ ਉਹੀ ਤਾਂ ਕਹਿ ਰਿਹਾ, ਇਹੀ ਗੱਲ ਮੈਂ ਉਰੇ ਕਹਿ ਰਿਹਾ ਸੀ। ਤੇ ਚਾਹੇ ਬੰਟੀ ਰੋਮਾਣਾ ਹੋਵੇ, ਚਾਹੇ ਕੁਲਬੀਰ ਜੀਰਾ ਹੋਵੇ, ਚਾਹੇ ਕੋਈ ਪੱਤਰਕਾਰ ਹੋਵੇ, ਇਹ ਜਿੰਨੇ ਪਰਚੇ ਕੀਤੇ ਜਾ ਰਹੇ, ਇਹ ਸਾਰੀ ਧੱਕਾਸ਼ਾਹੀ ਹੈ। ਪਿਛਲੀਆਂ ਸਰਕਾਰਾਂ 'ਚ ਇੱਥੇ ਪੰਜਾਬ 'ਚ ਇੱਦਾਂ ਦਾ ਰਿਵਾਜ ਨਹੀਂ ਰਿਹਾ। ਸਰਕਾਰਾਂ ਬੜੀਆਂ ਆਈਆਂ ਅਤੇ ਆਉਂਦੀਆਂ ਰਹਿਣਗੀਆਂ, ਇਹਨਾਂ ਦੀ ਵੀ ਚਲੇ ਜਾਣੀ ਹੈ ਇੱਕ ਦਿਨ, ਲੇਕਿਨ ਰਾਵਣ ਵਰਗੇ ਦਾ ਰਾਜ ਵੀ ਨਹੀਂ ਰਿਹਾ। ਇਸ ਕਰਕੇ ਇਹਨਾਂ ਨੂੰ ਇਹ ਸਮਝ ਲੈਣੀ ਚਾਹੀਦੀ ਹੈ ਕਿ ਇਸ ਤਰ੍ਹਾਂ ਪੰਜਾਬੀ ਦਬਦਾ ਨਹੀਂ ਹੁੰਦਾ ਅਤੇ ਨਾ ਹੀ ਦਬਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਕਾਂਗਰਸ ਦਾ ਐਕਸ਼ਨ ਕੀ ਹੈ ਜੀ ਫਿਰ?
ਧੰਨਵਾਦ। ਓਕੇ, thank you ਵੀਰ ਜੀ।
ਭਗਵੰਤ ਮਾਨ 1 ਤਰੀਕ ਨੂੰ ਡਿਬੇਟ ਕਰ ਰਹੇ ਨੇ, ਤੁਸੀਂ ਜਾਓਗੇ? ਬੀਜੇਪੀ ਤਾਂ ਕਹ ਰਹੇ ਅਸੀਂ ਜਾਵਾਂਗੇ।
ਦੇਖੋ, ਕੱਲ੍ਹ ਇੱਕ ਬਹੁਤ ਅੱਛੀ ਡਿਬੇਟ ਔਰ ਸੈਮੀਨਾਰ ਪੰਜਾਬ ਯੂਨੀਵਰਸਿਟੀ 'ਚ ਹੋਇਆ। ਉਹਦੇ ਵਿੱਚ ਪੰਜਾਬ ਦੇ ਹਾਲਾਤ ਹੈ ਜਿਹੜੇ SYL ਨੂੰ ਲੈ ਕੇ, ਉਹਦੇ 'ਤੇ ਗੱਲ ਹੋਈ ਹੈ। ਉੱਥੇ ਕਾਂਗਰਸ ਨੇ ਕੀ ਕੀਤਾ, BJP ਨੇ ਕੀ ਕੀਤਾ, ਇਹ ਵੀ ਗੱਲਾਂ ਹੋਈਆਂ ਅਤੇ ਅੱਗੇ ਨੂੰ ਉਹਦਾ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਗਈ ਹੈ। ਅਤੇ ਆਹ ਜਿਹੜੀ ਡਿਬੇਟ ਹੈ, ਇਹ ਤਾਂ ਤੂੰ ਤੂੰ ਮੈਂ ਮੈਂ, ਮੂੰਹੋਂ ਤੂੰ ਹੀ, ਬਿਨਾਂ ਮਤਲਬ ਤੇ, ਜਿਸ ਤਰ੍ਹਾਂ ਗਲੀ ਦੇ ਵਿੱਚ ਖੜ੍ਹ ਕੇ ਲੜੀ ਜਾਂਦੇ ਹੈ ਪਿੰਡਾਂ 'ਚ ਕਈ ਵਾਰ ਬੰਦੇ ਜਾਂ ਜਨਾਨੀਆਂ, ਉਹ ਕੰਮ ਹੋ ਰਿਹਾ। ਇਹਦੀ ਕਿਆ ਲੋੜ ਆ ਬਈ?
ਭਗਵੰਤ ਮਾਨ ਤਾਂ ਕਹਿੰਦੇ ਵਿਰੋਧ।
ਭਾਈ ਸਾਹਿਬ ਜੀ, ਗੱਲ ਸੁਣੋ ਕਿ ਜਿੰਨਾ ਕੁਛ ਪਹਿਲਾਂ ਇਹ ਕਹਿ ਸਕਦੇ ਸੀ ਪਿਛਲੀਆਂ ਸਰਕਾਰਾਂ ਦੇ ਖਿਲਾਫ ਜਿਨ੍ਹਾਂ ਨੇ ਕਹਿ ਲਿਆ, ਲੋਕਾਂ ਨੇ ਸੁਣ ਕੇ ਇਹਨਾਂ ਨੂੰ ਰਾਜ ਦੇਤਾ। ਹੁਣ ਇਹਨਾਂ ਨੇ ਰਾਜ ਕਰਕੇ ਪੰਜਾਬ ਦੇ ਮਸਲੇ ਹੱਲ ਕਰਨੇ ਹੈ, ਨਾ ਕਿ ਤੂੰ ਤੂੰ ਮੈਂ ਮੈਂ ਕਰਨੀ ਹੈ, ਇੱਕ ਦੂਜੇ ਨੂੰ ਥਾਪੀਆਂ ਮਾਰਨੀਆਂ ਕਿ ਆ ਜਾ ਮੈਂ ਤੈਨੂੰ ਦੇਖ ਲਵਾਂਗਾ। ਇਹ ਤਾਂ ਭਲਵਾਨਾਂ ਵਾਲੀਆਂ ਥਾਪੀਆਂ ਆਪਸ 'ਚ ਮਾਰੀ ਜਾਂਦੇ। ਆਪਣੇ ਆਪ ਨਾਲ ਹੁਣ ਕਾਹਦੀ ਲੜਾਈ ਹੈ? ਲੜਾਈ ਹਰਿਆਣੇ ਦੇ ਨਾਲ ਹੈ, ਰਾਜਸਥਾਨ ਦੇ ਨਾਲ ਹੈ ਜਾਂ ਪਾਣੀਆਂ ਦੀ ਹੈ। ਇਕੱਠੇ ਹੋ ਕੇ ਪਾਣੀਆਂ ਦੀ ਲੜਾਈ ਲੜਨਾ ਚਾਹੀਦਾ। ਮੈਂ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਆ ਜਿਹੜੀ ਬਿਨਾਂ ਮਤਲਬ ਤੇ ਇਹਨਾਂ ਨੇ ਲੁਧਿਆਣੇ ਦੇ ਵਿੱਚ ਅਖਾੜਾ ਲਗਾਇਆ, ਇਹ ਆਪਸ ਦੇ ਵਿੱਚ ਅਖਾੜੇ ਲਗਾਉਣੇ ਬੰਦ ਕਰੋ, ਪੰਜਾਬ ਦੇ ਬਾਰੇ ਸੋਚੋ ਅਤੇ ਹੱਲ ਕੱਢਣ ਦੀ ਗੱਲ ਕਰੋ, ਨਾ ਕਿ ਇੱਕ ਦੂਜੇ ਨੂੰ ਠੋਕਣ ਦੀ ਗੱਲ ਕਰੋ।
ਇਹਦਾ ਮਤਲਬ
ਆਮ ਆਦਮੀ ਪਾਰਟੀ ਨੇ ਹਾਲੇ ਤੱਕ ਸਪਸ਼ਟ ਨਹੀਂ ਕੀਤਾ ਵੀ ਪੰਜਾਬ ਦਾ ਪਾਣੀ ਪੰਜਾਬ ਤੋਂ ਬਾਹਰ ਨਹੀਂ ਜਾਵੇਗਾ। ਕੀ ਸਪਸ਼ਟ ਕਰਨਾ ਚਾਹੀਦਾ ਮੁੱਖ ਮੰਤਰੀ ਨੂੰ? ਹਾਲੇ ਤੱਕ ਖੁੱਲੇ ਤੌਰ ਤੇ ਨਹੀਂ ਕਹਿ ਸਕੇ, ਜਿਸ ਤਰ੍ਹਾਂ ਕਾਂਗਰਸੀ ਅਕਾਲੀ ਕਹਿ ਰਹੇ ਨੇ ਜੀ।
ਦੇਖੋ, ਤੁਹਾਨੂੰ ਨਹੀਂ ਪਤਾ ਲੱਗਿਆ ਹੋਣਾ ਕਿ ਆਮ ਆਦਮੀ ਪਾਰਟੀ ਨੇ ਸਪਸ਼ਟ ਨਹੀਂ ਕੀਤਾ ਜਾਂ ਕੀਤਾ। ਮੈਂ ਤੁਹਾਨੂੰ ਦੱਸਦਾ ਕਿ ਆਮ ਆਦਮੀ ਪਾਰਟੀ ਨੇ ਸਪਸ਼ਟ ਕਰ ਦਿੱਤਾ ਹੈ ਸੁਪਰੀਮ ਕੋਰਟ ਦੇ ਵਿੱਚ। ਇਹ ਸੁਪਰੀਮ ਕੋਰਟ ਦੇ ਜੱਜ ਦੀ ਜੱਜਮੈਂਟ ਦੇ ਵਿੱਚ ਆਇਆ ਕਿ ਉਹਨਾਂ ਨੇ ਕਿਹਾ ਕਿ ਪੰਜਾਬ ਦਾ ਇਹ ਸਟੈਂਡ ਹੈ ਕਿ ਪੰਜਾਬ ਕਹਿੰਦਾ ਸਾਡੇ ਪਾਸ ਪਾਣੀ ਘੱਟ ਹੈ, ਇਸ ਕਰਕੇ ਹਰਿਆਣੇ ਦਾ ਵੀ ਘੱਟ ਹੋ ਗਿਆ, ਤੁਸੀਂ SYL ਨਾ ਕੱਢੋ, ਪਾਣੀ ਹੋਰ ਤਰੀਕਿਆਂ ਦੇ ਨਾਲ ਲੈ ਲਓ। ਇਹਦਾ ਮਤਲਬ ਪਾਣੀ ਦੇਣਾ ਤਾਂ ਮੰਨ ਗਏ, ਲੜਾਈ ਸਾਡੀ ਪਾਣੀ ਦੀ ਹੈ, ਨਹਿਰ ਜਾਂ ਨਾਲਾ ਕੱਢਣ ਦੀ ਨਹੀਂ ਹੈ। ਇਹ ਨਹਿਰ ਨਾਲੇ ਵੱਲ ਜਾਈ ਜਾਂਦੇ ਆ, ਸਾਨੂੰ ਪਾਣੀ ਦੇਣ ਨੂੰ ਤਿਆਰ ਹੈ, ਅਸੀਂ ਪਾਣੀ ਨਹੀਂ ਦੇਣਾ ਚਾਹੁੰਦੇ, ਸਾਨੂੰ ਪਾਣੀ ਦੀ ਲੋੜ ਹੈ। ਬਹੁਤ ਧੰਨਵਾਦ।
ਹਰਿਆਣੇ 'ਚ ਵੋਟਾਂ ਲੈਣੀਆਂ ਨੇ ਜੀ।
ਦੇਖੋ, ਰੂਟੀਨ 'ਚ ਸਾਰੇ ਬੰਦੇ ਆ ਰਹੇ ਨੇ। ਉਹ ਬਾਜਵਾ ਸਾਹਿਬ ਵੀ ਮਿਲ ਕੇ ਗਏ ਨੇ, ਮੈਂ ਵੀ ਮਿਲ ਕੇ ਆਇਆ ਔਰ ਚੰਗੀ ਸਿਹਤ ਉਹਨਾਂ ਦੀ, ਠੀਕ ਨੇ।
ਕਿਸ ਤਰ੍ਹਾਂ ਦੇਖ ਰਹੇ ਹੋ ਇਸ ਤਰ੍ਹਾਂ ਦਾ ਰਵੱਈਆ ਸਰਕਾਰ ਦਾ?
ਇਹ ਸਰਕਾਰ ਦਾ ਰਵੱਈਆ ਤੁਹਾਡੇ ਸਾਹਮਣੇ ਹੈ ਔਰ ਮੈਂ ਤਾਂ ਇੰਨਾ ਹੀ ਕਹਾਂਗਾ ਕਿ ਆਪਣੇ ਦੋਸਤ ਨੂੰ, ਆਪਣੇ ਮਿੱਤਰ ਨੂੰ, ਪਾਰਟੀ ਦਾ ਸਾਡਾ ਕੁਲੀਗ, ਉਹਨੂੰ ਮਿਲਣ ਆਏ ਸੀ, ਮਿਲਣ ਦਾ ਇਨਸਾਨੀਅਤ ਤੌਰ 'ਤੇ ਫਰਜ਼ ਵੀ ਹੈ।
ਲੋਕ ਸਭਾ ਚੋਣਾਂ ਕਿਸ ਤਰ੍ਹਾਂ ਦੇਖਦੇ ਹੋ, ਲੋਕ ਸਭਾ ਚੋਣਾਂ?
ਲੋਕ ਸਭਾ ਚੋਣਾਂ ਤਾਂ ਤਿਆਰੀਆਂ ਅਸੀਂ ਤਾਂ ਕਾਂਗਰਸ ਪਾਰਟੀ ਭਾਵੇਂ ਅੱਜ ਕਰਾ ਲੈਣ,
ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਲਾਤ ਬਹੁਤ ਵਧੀਆ ਨੇ, ਤਾਂ ਲੋਕ ਦੱਸਣਗੇ, ਇਹ ਜਨਤਾ ਦਾ ਕੰਮ ਹੈ, ਜਨਤਾ ਨੇ ਦੱਸਣਾ, ਪਤਾ ਲੱਗ ਜੂਗਾ ਜਦ ਸੰਦੂਕੜੀਆਂ ਖੁੱਲ੍ਹਣਗੀਆਂ। ਤਾਂ ਮੈਂ ਤਾਂ ਆਸ ਕਰਦਾ ਕਿ ਕਾਂਗਰਸ ਪਾਰਟੀ 13 ਦੀਆਂ 13 ਸੀਟਾਂ ਜਿੱਤੇਗੀ।
ਕੱਲ੍ਹ ਵੀ ਮੋਹਾਲੀ ਈਡੀ ਅੱਗੇ ਪੇਸ਼ ਹੋਏ ਨੇ sukhpal khaira, ਕਿਵੇਂ ਦੇਖਦੇ ਹੋ?
ਖੈਰਾ ਸਾਹਿਬ,
ਇਹ ਤਾਂ ਖਹਿਰਾ ਸਾਹਿਬ ਨੂੰ ਦੱਸਣਗੇ, ਮੈਂ ਤਾਂ ਨਹੀਂ ਦੱਸ ਸਕਦਾ ਸੀ।
ਇਹ ਉਹਨਾਂ ਨੇ ਭਗਵੰਤ ਮਾਨ ਨੇ ਕਿਹਾ ਵੀ ਡਿਬੇਟ, ਕੀ ਲੱਗਦਾ ਡਿਬੇਟ ਹੋਣੀ ਚਾਹੀਦੀ ਹੈ ਕਿ ਨਹੀਂ?
ਇਹ ਡਿਬੇਟ ਸਾਡੇ ਸੀਨੀਅਰ ਲੀਡਰਾਂ ਉਹਨਾਂ ਨੂੰ ਬੁਲਾਇਆ, ਇਹ ਤਾਂ ਲੀਡਰ ਹੀ ਦੱਸ ਸਕਦੇ ਨੇ, ਮੈਂ ਕੀ ਦੱਸ ਸਕਦਾ ਇਹਦੇ ਵਿੱਚ।